ਤੇ ਇੱਕ ਡੇਗਿਆਂ ਨੂੰ ਫੜਨ ਲੱਗੇ ਆ ਉਹਦੇ ਨਾਲ ਦੇ ਆਣੇ ਗੋਲੀਆਂ ਚਲਾਉਣੀਆਂ ਚાલુ ਕਰਤੀਆਂ ਉਹਨਾਂ ਦੇ ਆਪਸ ਦੇ ਉੱਤੇ ਬਹਿਸ ਹੋ ਗਈ ਠੀਕ ਆ ਉਹਨਾਂ ਦਾ ਸਮਾਨ ਸਪੂਨ ਲੈ ਕੇ ਭੱਜ ਜਾਂਦੇ ਹੁਣ ਜਿੱਦਾਂ ਬੰਦਾ ਨਿਕਲਦਾ ਆ ਉਹਦੇ ਹੋਟਲ ਦੇ ਵਿੱਚ ਜੌਬ ਕਰਦਾ ਇਹ ਵੀ ਪਿੱਛੇ ਭੱਜਣ ਲੱਗਾ ਠੀਕ ਆ ਉਹਨਾਂ ਨੇ ਸਿੱਧੀ ਇੱਥੇ ਗੋਲ ਚਲਾ ਦਿੱਤੀ ਤਿੰਨ ਮੁੰਡੇ ਆਏ ਆ ਕੰਡੀ ਇਮੀਗ੍ਰੇਸ਼ਨ ਆ ਰਹੇ ਆ ਆਪਾਂ ਤੇ ਰੂਮ ਚ ਗਏ ਆ ਦੋਂ ਦੋ ਬਾਈਨ ਰੋਲਾ ਪੈਣਾ ਚાલુ ਹੋਇਆ ਫੜ ਲਓ ਫੜ ਲਓ ਤੇ ਇੱਕ ਡੇਗਿਆਂ ਨੂੰ ਫੜਨ ਲੱਗੇ ਆ ਉਹਦੇ ਨਾਲ ਦੇ ਆਣੇ ਗੋਲੀਆਂ ਚਲਾਉਣੀਆਂ ਚાલુ ਕਰਤੀਆਂ ਤੇ ਮੇਰੇ ਹੱਥ ਤੇ ਵੱਜ ਗਈ ਆ ਇਹ ਕਿਹੜੀ ਜਗ੍ਹਾ ਦੀ ਗੱਲ ਹੋਈ ਜੀ ਜੇਕੇ ਹੋਟਲ ਕਿੰਨੇ ਵਜੇ ਦਾ ਵਕਫਾ ਹੈ 6:30 ਕੋਈ ਬੰਦੇ ਦੀ ਪਛਾਣ ਹੋਏਗੀ ਕਿਹੜੇ ਬੰਦੇ ਸੀਗੇ ਮੈਨੂੰ ਨਹੀਂ ਪਤਾ ਤੁਸੀਂ ਕੀ ਮੰਗੀ ਕਰਦੇ ਪਾ ਜੀ ਤੁਸੀਂ ਹੰਡੀ ਮੰਗ ਕੀ ਕਰਦੇ ਭਾਜੀ ਤੁਸੀਂ ਹਾਂ ਹਾਂ ਠੀਕ ਹੋ ਜਾ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਹਾਂਜੀ ਘਟਾਈ ਆਹੀ ਠੀਕ ਪੰਗੋਨ ਦਾ ਤੁਹਾਡੀ ਕੋ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ ਨਹੀਂ ਭਾਜੀ ਮੈਂ ਦੇ ਉੱਥੇ ਮੈਨੇਜਰ ਲੱਗਾ ਜੋਬ ਕਰਦਾ ਜੀ ਕਿੰਨੇ ਸਾਲਾਂ ਤੋਂ ਤੁਸੀਂ ਉਹ ਜਗ੍ਹਾ ਤੇ ਜੋਬ ਕਰਦੇ ਮੈਨੂੰ ਇਹ ਹੋ ਗਏ 3-4 ਮਹੀਨੇ ਹੋ ਗਏ ਉੱਥੇ ਹੰਡੀ ਮੌਕੇ ਤੇ ਕੁੜੀ ਸਹੀ ਸੀ ਹਾਂਜੀ ਮੌਕੇ ਤੇ ਪਤਾ ਨਹੀਂ ਜੀ ਮੇਰਾ ਨਾਮ ਸੁੰਦਰਪੀਰ ਸਿੰਘ ਹੈ ਮੇਰਾ ਛੋਟਾ ਭਰਾ ਹੈ ਜਿਹਦੇ ਆ ਵਾਰਦਾਤ ਹੋਈ ਹੈ ਗੁੜੀ ਬੱਚੀ ਹੈ ਮੈਨੂੰ ਫੋਨ ਆਇਆ ਸੀ ਇਹਦੇ ਨਾਲ ਮੁੰਡਾ ਹੁੰਦਾ ਹੈ ਠੀਕ ਹੈ ਹੋਟਲ ਹੀ ਉਹਦਾ ਫੋਨ ਆਇਆ ਹੈ ਪੇ ਸਟਰਸਰ ਹੋਇਆ ਵਾ ਪੀ ਬਾਅਦ ਚ ਜੋ ਮੈਂ ਮੁਕੇ ਵਾਰਦਾਤੇ ਪਹੁੰਚਿਆ ਹਸਪੀਟਲ ਪਹੁੰਚਿਆ ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੂਮ ਨਾ ਕੋ ਲੱਗੇ ਸੀ ਦੋ ਉਹਨਾਂ ਨੂੰ ਦੋ ਬੰਦੇ ਮਿਲਣਾ ਹੈ ਹੀ ਅੱਗੋਂ ਠੀਕ ਹੈ ਤਿੰਨ ਆਈ ਥਿੰਕ ਤਿੰਨ ਬੰਦੇ ਆਏ ਸੀ ਕਿ ਉਹਨਾਂ ਨਾਲ ਮਿਲਣਾ ਠੀਕ ਹੈ ਉਹਨਾਂ ਦੇ ਆਪਸ ਦੇ ਉੱਤੇ ਬਹਿਸ ਹੋ ਗਈ ਠੀਕ ਆ ਉਹਨਾਂ ਦਾ ਸਮਾਨ ਸਪਨ ਲੈ ਕੇ ਭੱਜ ਜਾਂਦੇ ਹੁਣ ਜਿੱਦਾਂ ਬੰਦਾ ਨਿਕਲਦਾ ਆ ਉਹਦੇ ਹੋਟਲ ਦੇ ਵਿੱਚ ਜੌਬ ਕਰਦਾ ਇਹ ਵੀ ਪਿੱਛੇ ਭੱਜਣ ਲੱਗਾ ਠੀਕ ਆ ਉਹਨਾਂ ਨੇ ਸਿੱਧੀ ਇੱਥੇ ਗੋਲੀ ਚਲਾ ਦਿੱਤੀ ਇਹ ਸੀਸੀਟੀਵੀ ਫੁਟੇਜ ਨਿਕਲਦੀ ਪਈ ਆ ਉਹ ਦੇਖਣਗੇ ਦੇਖਾਂਗੇ ਜਿਹੜਾ ਬੰਦਾ ਕਿਹੜਾ ਨਹੀਂ ਬੰਦਾ ਜਿੱਦਾਂ ਜਿਹੜੇ ਹੈਗੇ ਉੱਥੇ ਉਹਦੇ ਹੈ ਹੀ ਆ ਚਲੋ ਉਹਨਾਂ ਦੀ ਆਈਡੈਂਟੀਟੀ ਮਿਲ ਜਾਈਓਗੀ ਜਿਹੜਾ ਹੋਟਲ ਤੇ ਰਹਿ ਰਹੇ ਬੰਦੇ ਜਿਹੜੇ ਜਿਹਨਾਂ ਨੂੰ ਮਿਲਣਾ ਆਏ ਸੀਗੇ ਹੁਣ ਮੰਗ ਕੀ ਕਰਦੇ ਭਾਈ ਤੁਸੀਂ ਮੰਗ ਇਹ ਹੀ ਆ ਜੀ ਜਿਹੜੀ ਉਹ ਚੀਜ਼ ਹੋਈ ਆ ਹਨਾ ਗਲਤ ਹੋਈ ਆ ਇਨਸਾਫ ਚਾਹੀਦਾ ਬਸ ਫੇਰ ਬੰਦੇ ਜਲਦ ਤੋਂ ਜਲਦ ਇੱ ਜਿੱਥੋਂ ਸਾਨੂੰ 7:30 ਵਜੇ ਇੱਕ ਇਨਫੋਰਮੇਸ਼ਨ ਗੋਲੀ ਚੱਲਣ ਦੀ ਮਿਲੀ ਸੀਗੀ ਜਦੋਂ ਅਸੀਂ ਮੌਕੇ ਦਾ ਕੀ ਤਸਦੀਕ ਕੀਤਾ ਤਾਂ ਪਤਾ ਚੱਲਿਆ ਕਿ ਇੱਥੇ ਗਗਨਦੀਪ ਕੁਮਾਰ ਜੋ ਕਿ ਫਰੀਦਕੋਟ ਦਾ ਰਹਿਣ ਵਾਲਾ ਤੇ ਰੋਹਿਤ ਸਿੰਘ ਜੋ ਕਿ ਉੱਤਰਾਖੰਡ ਦਾ ਰਹਿਣ ਵਾਲਾ ਇਹ ਦੋਨੋਂ ਦੋ ਦਿਨ ਤੋਂ ਇੱਥੇ ਸਟੇ ਕਰ ਰਹੇ ਸੀ ਇਹਨਾਂ ਨੇ ਕੋਈ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਮੁਖਾਲੀ ਇਹਨਾਂ ਨੇ ਅੱਗੇ ਜੋ ਆਪਣੇ ਉੱਤਰਾਖੰਡ ਦੇ ਹੀ ਨੌਜਵਾਨ ਸਨ ਜਿਨ੍ਹਾਂ ਨੂੰ ਆਸਟ੍ਰੇਲੀਆ ਭੇਜਣ ਲਈ ਅੱਗੇ ਜਤਿੰਦਰ ਸਿੰਘ ਜੋ ਕਿ ਦੁਬਈ ਚ ਇਸ ਟਾਈਮ ਉਹਦੇ ਨਾਲ ਗੱਲ ਕੀਤੀ ਸੀਗੀ ਤੇ ਇਹਨਾਂ ਦੀ ਕਰੀ 25 ਲੱਖ ਦੇ ਵਿੱਚ ਗੱਲ ਹੋਈ ਸੀ ਅੱਜ ਜਦੋਂ ਇਹਨਾਂ ਨੇ ਜੋ ਲੜਕੀ ਉਹ ਦਿੱਲੀ ਭੇਜੀ ਹੋਈ ਸੀਗੀ ਤੇ ਅੱਗੇ ਏਜੰਟਾਂ ਵੱਲੋਂ ਜਤਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਤੁਸੀਂ ਪੈਸੀ ਸ਼ੋਅ ਕਰੋ ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਲੜਕਿਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦਵਾਂਗੇ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ 16 16-17 ਲੱਖ ਦੇ ਕਰੀਬ ਰੁਪਇਆ ਇਹਨੇ ਢਵਾ ਕੇ ਇੱਥੇ ਰੱਖਿਆ ਹੋਇਆ ਸੀਗਾ ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ ਉਸਨੇ ਆਪਣੇ ਬ੍ਰਦਰ ਜਿਸ ਦਾ ਨਾਮ ਰਵਿੰਦਰ ਸਿੰਘ ਰਫਰੀਕੀ ਹੈ ਉਸ ਨੂੰ ਭੇਜਿਆ ਤੇ ਉਸ ਨਾਲ ਤਿੰਨ ਲੜਕੇ ਹੋ ਰਹੇ ਇਹਨਾਂ ਚਾਰ ਲੜਕੀਆਂ ਨੇ ਇੱਥੇ ਅੰਦਰ ਆ ਕੇ ਪੈਸੇ ਵਗੈਰਾ ਅਕਾਊਂਟ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭਜਨ ਦੀ ਪੈਸੇ ਲੈ ਕੇ ਫਰਾਰ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਦੋਨੋਂ ਜੋ ਇੱਥੇ ਰਹਿ ਰਹੇ ਸਨ ਉਹਨਾਂ ਨੇ ਰੌਲਾ ਪਾਇਆ ਤਾਂ ਜੋ ਜੇ ਕੇ ਹੋਟਲ ਦਾ ਮੈਨੇਜਰ ਆ ਜਿਸ ਦਾ ਨਾਮ ਮਨਰੂਪ ਸਿੰਘ ਤੇ ਉਸ ਦੇ ਦੋ ਹੋਰ ਨਾਲ ਕੰਮ ਕਰਨ ਵਾਲੇ ਲੜਕਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਵਿੱਚ ਮਨਰੂਪ ਸਿੰਘ ਦੇ ਹੱਥੇ ਇੱਕ ਗੋਲੀ ਲੱਗੀ ਹੈ ਹੁਣ ਅਸੀਂ ਮੁਰਲੀ ਇਹਨਾਂ ਦੋਨਾਂ ਤੋਂ ਇੱਕ ਲੜਕੇ ਦਾ ਬਿਆਨ ਲੈ ਕੇ ਐਫ ਆਰ ਰਜਿਸਟਰ ਕਰ ਰਹੇ ਹਾਂ ਤੇ ਇਸ ਦੀ ਤਫਤੀਸ਼ ਚੱਲ ਰਹੀ ਹੈ ਡਿਫਾਈਡ ਆ ਜੀ ਜੋ ਇਹਨਾਂ ਨੂੰ ਜਾਣਦਾ ਵਾ ਜਿਸ ਦਾ ਨਾਮ ਰਵਿੰਦਰ ਸਿੰਘ ਬਾਕੀ ਜੋ ਤਿੰਨ ਇਹਨਾਂ ਦੇ ਨਾਲ ਆਏ ਨੇ ਉਹ ਅਜੇ ਅਨਪਛਤ ਨੇ ਜੀ ਸਰ ਜਲਦੀ ਰੈਸਟ ਹੋ ਜੇ ਬਿਲਕੁਲ ਜੀ ਕੋਸ਼ਿਸ਼ ਪੂਰੀ ਆ ਟੀਮ ਸਾਡੀਆਂ ਲੱਗੀਆਂ ਹੋਈਆਂ ਟੀਮਸ ਗਈਆਂ ਹੋਈਆਂ ਰੈਸਟ ਕਰਨ ਵਾਸਤੇ